रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ Nsa de ਖਿਲਾਫ ਦਾਇਰ ਕੀਤੀ ਗਈ ਪਟੀਸ਼ਨ ਦਾ ਮਾਮਲਾ, ਜਲਦ ਹੋਵੇਗੀ ਡਬਲ ਬੈਂਚ ਉੱਤੇ ਇਸ ਦੀ ਸੁਣਵਾਈ। ਵਰਲਡ ਟੂਰ ਤੇ ਗਿਆ ਨੌਜਵਾਨ ਸਿੱਖੀ ਦਾ ਪ੍ਰਚਾਰ ਕਰਨ ਗਿਆ ਸੀ, ਲੇਕਿਨ ਉੱਥੇ ਹਾਰਟ ਅਟੈਕ ਨਾਲ ਹੋ ਗਈ ਮੌਤ। ਮਾਂ ਦਾ ਇਕਲੌਤਾ ਪੁੱਤ ਸੀ। ਪਾਣੀਆਂ ਦੇ ਮੁੱਦੇ ਤੇ ਬੋਲੀ ਬੀਬਾ ਹਰਸਿਮਰਤ ਕੌਰ ਬਾਦਲ, ਕਿਹਾ ਕੇਂਦਰ ਸਰਕਾਰ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕਰਦੀ ਹੈ। ਅਮਰੀਕਾ ਚੋਣਾਂ 'ਚ ਕਮਲਾ ਹੈਰਿਸ ਨੂੰ ਮਿਲਿਆ ਵੱਡਾ ਸਮਰਥਕ, ਬਰਾਕ ਓਬਾਮਾ ਤੇ ਉਸ ਦੀ ਪਤਨੀ ਵੱਲੋਂ ਕੀਤਾ ਗਿਆ ਸਾਥ ਦੇਣ ਦਾ ਐਲਾਨ। ਸਿੱਧੂ ਮੂਸੇਵਾਲੇ ਦੇ ਕਤਲ ਦੀ ਜਾਂਚ ਕਰਨ ਵਾਲੇ ਧਾਕੜ ਅਫਸਰ ਦਾ ਹੋਇਆ ਤਬਾਦਲਾ, ਹੁਣ ਇਸ ਸੂਬੇ ਦਾ ਡੀਜੀਪੀ ਬਣਨ ਜਾ ਰਿਹਾ ਇਹ ਅਫਸਰ। ਅਮਰੀਕਾ ਦੇ ਵਿੱਚ ਹੋਣ ਵਾਲੇ ਰਾਸ਼ਟਰਪਤੀ ਚੁਣਾਵ ਦੇ ਵਿੱਚ ਕਮਲਾ ਹੈਰਿਸ ਨੂੰ ਵੱਡਾ ਜਿਹੜਾ ਸਮਰਥਕ ਮਿਲ ਚੁੱਕਾ ਹੈਗਾ, ਜਿਸ ਤੋਂ ਬਾਅਦ ਕਮਲਾ ਹੈਰਿਸ ਦੇ ਜਿਹੜੇ ਹੈਗੇ ਆ ਫੈਨ ਫੋਲੋਇੰਗ ਹੋਰ ਵੀ ਜ਼ਿਆਦਾ ਵੱਧਦੀ ਹੋਈ ਨਜ਼ਰ ਆਉਂਦੀ ਪਈ ਗਈ ਆ। ਉੱਥੋਂ ਦੇ ਨਾਗਰਿਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਤੇ ਅਸੀਂ ਹੁਣ ਜਿਹੜਾ ਕਮਲਾ ਹੈਰਿਸ ਨੂੰ ਅਗਲਾ ਰਾਸ਼ਟਰਪਤੀ ਦੇਖਣਾ ਚਾਹੁੰਦੇ ਹਾਂ। ਤੁਹਾਨੂੰ ਦੱਸ ਦਈਏ, ਬਰਾਕ ਓਬਾਮਾ ਵੱਲੋਂ ਕਮਲਾ ਹੈਰਿਸ ਦੇ ਨਾਂ ਨੂੰ ਦਿੱਤੀ ਗਈ ਮਨਜ਼ੂਰੀ, ਪਤਨੀ ਮਿਸ਼ੇਲ ਨੇ ਵੀ ਕੀਤਾ ਸਮਰਥਕ। ਜੀ ਹਾਂ, ਅਮਰੀਕਾ ਵਿੱਚ ਜਦੋਂ ਰਾਸ਼ਟਰਪਤੀ ਜੋ ਬਾਈਡਨ ਚੋਣ ਤੋਂ ਹਟ ਗਏ ਤਾਂ ਬਰਾਕ ਓਬਾਮਾ ਨੇ ਕਮਲਾ ਹੈਰਿਸ ਦਾ ਨਾਂ ਨਹੀਂ ਲਿਆ ਸੀ। ਉਦੋਂ ਉਹਨਾਂ ਕਿਹਾ ਸੀ ਕਿ ਪਾਰਟੀ ਵਿੱਚ ਇਸ ਸੰਬੰਧੀ ਫੈਸਲਾ ਲਵੇਗੀ, ਲੇਕਿਨ ਕਮਲਾ ਹੈਰਿਸ ਦਾ ਸਮਰਥਨ ਕਰਨ ਤੋਂ ਪਹਿਲਾਂ ਮਿਸ਼ੇਲ ਓਬਾਮਾ ਦੇ ਨਾਂ ਦੀ ਵੀ ਚਰਚਾ ਹੋ ਰਹੀ ਸੀ। ਹਾਲਾਂਕਿ ਹੁਣ ਦੋਵਾਂ ਨੇ ਹੈਰਿਸ ਦਾ ਨਾਂ ਦਾ ਸਮਰਥਕ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਚੋਣ ਦਾ ਕਮਲਾ ਹੈਰਿਸ ਦਾ ਡੈਮੋਕ੍ਰੇਟਿਕ ਪਾਰਟੀ ਦਾ ਉਮੀਦਵਾਰ ਬਣਨਾ ਲਗਭਗ ਤੈਅ ਹੈਗਾ ਆ। ਸ਼ੁੱਕਰਵਾਰ ਨੂੰ ਸਾਬਕਾ ਅਮਰੀਕੀ ਰਾਸ਼ਟਰਪਤੀ ਅਤੇ ਪਾਰਟੀ ਨੇਤਾ ਬਰਾਕ ਓਬਾਮਾ ਅਤੇ ਉਹਨਾਂ ਦੀ ਪਤਨੀ ਮਿਸ਼ੇਲ ਓਬਾਮਾ ਨੇ ਕਮਲਾ ਹੈਰਿਸ ਦੇ ਨਾਂ ਦਾ ਸਮਰਥਕ ਕਰ ਦਿੱਤਾ ਗਿਆ ਗਾ, ਜਿਹਨੂੰ ਜਿਹੜੀ ਕਿ ਇੱਕ ਆਪਣੇ ਆਪ 'ਚ ਵੱਡੀ ਖਬਰ ਹੈਗੀ ਆ, ਕਿਉਂਕਿ ਬਰਾਕ ਓਬਾਮਾ ਵੀ ਸਾਬਕਾ ਰਾਸ਼ਟਰਪਤੀ ਹੈਗੇ ਨੇ ਅਮਰੀਕਾ ਦੇ। ਓਬਾਮਾ ਨੇ ਖੁੱਲ੍ਹ ਕੇ ਸਮਰਥਕ ਦੇਣ ਤੋਂ ਬਾਅਦ ਹੁਣ ਇਹ ਲਗਭਗ ਤੈਅ ਹੈ ਕਿ ਹੈਰਿਸ ਰਿਪਬਲਿਕ ਉਮੀਦਵਾਰ ਅਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਖਿਲਾਫ ਚੋਣ ਲੜਨਗੇ। ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ। ਓਬਾਮਾ ਅਤੇ ਮਿਸ਼ੇਲ ਹੈਰਿਸ ਦੇ ਸਮਰਥਕ ਵਿੱਚ ਇੱਕ ਵੀਡੀਓ ਸੰਦੇਸ਼ ਵੀ ਜਾਰੀ ਕੀਤਾ ਗਿਆ ਗਿਆ। ਇਸ ਦੇ ਇਸ 'ਚ ਉਹਨਾਂ ਕਿਹਾ ਕਿ ਇਸ ਹਫ਼ਤੇ ਦੇ ਸ਼ੁਰੂ 'ਚ ਹੀ ਅਸੀਂ ਕਮਲਾ ਹੈਰਿਸ ਨੂੰ ਫੋਨ ਕਰਕੇ ਕਿਹਾ ਸੀ ਕਿ ਉਹ ਅਮਰੀਕਾ ਦੇ ਮਹਾਨ ਰਾਸ਼ਟਰਪਤੀ ਹੋਵੇਗੇ ਅਤੇ ਉਸ ਨੂੰ ਸਾਡਾ ਪੂਰਾ ਸਮਰਥਨ ਹੈ। ਓਬਾਮਾ ਅਤੇ ਮਿਸ਼ੇਲ ਵੱਲੋਂ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਸਮਰਥਕ ਕਰਨ ਤੋਂ ਬਾਅਦ ਕਮਲਾ ਹੈਰਿਸ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਦੋਵਾਂ ਦਾ ਧੰਨਵਾਦ ਕੀਤਾ ਅਤੇ ਬਾਈਡਨ ਨੇ ਚੋਣਾਂ ਨਾ ਲੜਨ ਦਾ ਵੀ ਕੀਤਾ ਐਲਾਨ। ਜੀ ਹਾਂ, ਅਮਰੀਕਾ 'ਚ ਮੌਜੂਦਾ ਰਾਸ਼ਟਰਪਤੀ ਬਾਈਡਨ ਖੁਦ ਦਾ ਹਾਲ ਹਾਲ ਹੀ ਵਿੱਚ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰੀ ਦੀ ਦੌੜ ਤੋਂ ਪਿੱਛੇ ਹਟ ਗਏ ਸਨ ਅਤੇ ਆਪਦੇ ਕਦਮ ਪਿੱਛੇ ਹਟਣ ਤੋਂ ਬਾਅਦ ਬਾਈਡਨ ਨੇ ਕਮਲਾ ਹੈਰਿਸ ਦਾ ਨਾਂ ਅੱਗੇ ਰੱਖਿਆ ਸੀ। ਬਾਈਡਨ ਨੇ ਕਿਹਾ ਸੀ ਕਿ ਇਹ ਰਾਸ਼ਟਰਪਤੀ ਚੋਣ ਦੀ ਦੌੜ ਤੋਂ ਹਟਣ ਅਤੇ ਡੈਮੋਕ੍ਰੈਟਿਕ ਪਾਰਟੀ ਦੀ ਤਰਫੋਂ ਹੈਰਿਸ ਦੀ ਉਮੀਦਵਾਰੀ ਦਾ ਸਮਰਥਨ ਕਰਨ ਦੇ ਉਹਨਾਂ ਦੇ ਇਸ ਫੈਸਲੇ ਉੱਤੇ ਦੇਸ਼ ਨੂੰ ਇਕਜੁੱਟ ਕਰਨਾ ਅਤੇ ਨਵੀਂ ਪੀੜ੍ਹੀ ਨੂੰ ਵਾਗਡੋਰ ਸੌਂਪਣਾ ਹੈਗਾ ਆ, ਇਹ ਕਹਿਣਾ ਹੈਗਾ ਸੀ ਜੋ ਬਾਈਡਨ ਦਾ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਮਲਾ ਹੈਰਿਸ ਆਉਣ ਵਾਲੇ ਰਾਸ਼ਟਰਪਤੀ ਚੋਣਾਂ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਬਣਨਗੇ? ਸੋ ਮੂਸੇ ਵਾਲੇ ਦੇ ਕਤਲकांड ਕੇਸ ਦੀ ਅਗਵਾਈ ਕਰਨ ਵਾਲੇ ਧਾਕੜ ਅਫਸਰ ਐਸ ਜੀ ਐਸ ਧਾਰੀਵਾਲ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ ਦਿੱਲੀ ਪੁਲਿਸ ਵੱਲੋਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਸੀਪੀਸੀ ਧਾਰੀਵਾਲ ਅਤੇ ਇਹਨਾਂ ਦਾ ਟਰਾਂਸਫਰ ਜਿਹੜਾ ਹੁਣ ਅੰਡੇਮਾਨ ਨਿਕੋਬਾਰ ਦੇ ਵਿੱਚ ਕਰ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਡੀਜੀਪੀ ਲਾ ਦਿੱਤਾ ਗਿਆ ਗਿਆ। ਦਿੱਲੀ ਪੁਲਿਸ ਦੇ ਗ੍ਰਹਿ ਮੰਤਰਾਲੇ ਦੇ ਅੰਦਰ ਹੈਗੀ ਕੰਮ ਕਰਦੀ ਹੈਗੀ ਹੈ ਤੇ ਵੱਡਾ ਫੇਰ ਬਦਲ ਜਿਹੜਾ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਿਲੋਂ ਵੀ ਦਿੱਲੀ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਫੇਰਬਦਲ ਕੀਤੇ ਗਏ ਸੀ, ਲੇਕਿਨ ਹੁਣ ਕੁਝ ਦਿਨ ਬਾਅਦ ਹੀ ਮੁੜ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲकांड ਕੇਸ ਦੀ ਅਗਵਾਈ ਕਰਨ ਵਾਲੇ ਧਾਕੜ ਅਫਸਰ ਹੈਗੇ ਸੀ ਧਾਰੀਵਾਲ ਐਸ ਜੀ ਐਸ, ਉਹਦਾ ਹੋਣਾ ਜਿਹੜਾ ਤਬਾਦਲਾ ਕਰ ਦਿੱਤਾ ਗਿਆ ਹੈਗਾ, ਜਿਸ ਤੋਂ ਬਾਅਦ ਕਾਫੀ ਜਿਹੜੀਆਂ ਹੈਗੀਆਂ ਚਰਚਾਵਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਬਹੁਤ ਧਾਕੜ ਅਫਸਰ ਹੈਗੇ ਸੀ, ਬਹੁਤ ਹੀ ਪੈਰਵਾਈ ਕਰਦੇ ਪਏ ਹੈਗੇ ਸੀ ਔਰ ਕਾਫੀ ਕਲੋਜ਼ ਪਹੁੰਚ ਚੁੱਕੇ ਗਏ ਸੀ ਔਰ ਕਾਫੀ ਜਣਾਂ ਨੂੰ ਇਹਨਾਂ ਨੇ ਆਪਣੇ ਰਾਉਂਡ ਦੇ ਵਿੱਚ ਲੈ ਕੇ ਵੀ ਜਿਹੜਾ ਗਾਇਆ ਉਹਨਾਂ ਨੂੰ ਗ੍ਰਿਫਤ ਵਿੱਚ ਲੈ ਕੇ ਉਹਦੇ ਕੋਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਲੇਕਿਨ ਹੁਣ ਇਸ ਤਬਾਦਲੇ ਦੇ ਉੱਤੇ ਕਾਫੀ ਸਵਾਲ ਵੀ ਖੜੇ ਹੋਣੇ ਸ਼ੁਰੂ ਹੋ ਚੁੱਕੇ ਗਏ ਆ ਔਰ ਰਾਜਨੀਤੀ ਹੈਗੀ ਆ ਉਹ ਕਾਫੀ ਗਰਮਾ ਚੁੱਕੀ ਹੈਗੀ ਆ। ਸਿੱਖੀ ਦਾ ਪ੍ਰਚਾਰ ਕਰਨ ਲਈ ਵਰਲਡ ਟੂਰ ਤੇ ਗਏ ਇਸ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਦੇਖ ਕੇ ਸੁਣ ਕੇ ਤੇ ਪਿੰਡ ਦੇ ਵਿੱਚ ਔਰ ਇਸ ਨੌਜਵਾਨ ਨੂੰ ਪਿਆਰ ਕਰਨ ਵਾਲੇ ਦੇ ਦਿਲਾਂ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਜਿਹੜੀ ਉਹ ਛਾ ਚੁੱਕੀ ਗਈ। ਤੁਹਾਨੂੰ ਦੱਸ ਦਈਏ ਕਿ ਗੁਰਚਰਨ ਸਿੰਘ ਟਰਬਨ ਕੋਚ ਹੈਗਾ ਸੀ, ਜੋ ਕਿ ਵਰਲਡ ਫੇਮਸ ਹੈਗਾ ਸੀ। ਇਹਨੂੰ ਆਪਣਾ ਨਾਮ ਦੱਸਣ ਦੀ ਲੋੜ ਨਹੀਂ ਸੀ ਪੈਂਦੀ, ਲੋਕਾਂ ਨੂੰ ਫ੍ਰੀ ਪੱਗਾਂ ਬੰਨ੍ਹਦਾ ਹੈਗਾ ਸੀ। ਉਹ ਸਿੱਖੀ ਦਾ ਪ੍ਰਚਾਰ ਕਰਨ ਲਈ ਵਰਲਡ ਟੂਰ ਤੇ ਉੱਤੇ ਨਿਕਲਿਆ ਸੀ ਕਿ ਉੱਥੇ ਜਾ ਕੇ ਇਸ ਦੀ ਮੌਤ ਹੋ ਚੁੱਕੀ ਹੈਗੀ ਹੈ। ਇੱਕ ਸੌ ਪਚਾਨਵੇਂ ਕੰਟਰੀਆਂ ਦੇ ਵਿੱਚ ਇਹਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ। ਮਾਂ ਦਾ ਇੱਕ ਲੋਤਾ ਸਹਾਰਾ ਹੈਗਾ ਸੀ। ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਚੁੱਕੀ ਹੈਗੀ ਹੈ ਕਿ ਸਿੱਖੀ ਦਾ ਪ੍ਰਚਾਰ ਕਰਨ ਦਾ ਸਮੇਂ-ਸਮੇਂ ਦੇ ਉੱਤੇ ਹਰ ਵਕਤ ਤਿਆਰ ਰਹਿੰਦਾ ਸੀ ਅਤੇ ਅੱਜ ਇਸ ਫਾਨੀ ਸੰਸਾਰ ਤੋਂ ਚਲਿਆ ਗਿਆ ਗਿਆ, ਜਿਸ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਉਹਦਾ ਜਿਹੜਾ ਦਰਦ ਉਹ ਦੇਖਿਆ ਨਹੀਂ ਜਾ ਰਿਹਾ ਹੈਗਾ। ਮਾਂ ਵੱਲੋਂ ਕਿਹਾ ਗਿਆ ਹੈ ਕਿ ਤੂੰ ਤਾਂ ਮੈਨੂੰ ਜਿਹੜਾ ਹੈਗਾ ਅੱਗ ਲਾਉਣੀ ਸੀ, ਮੈਨੂੰ ਮੇਰਾ ਭੋਗ ਪਾਉਣਾ ਸੀ, ਕਿ ਮੈਨੂੰ ਉਲਟਾ ਤੇਰਾ ਭੋਗ ਪਾਉਣਾ ਪੈਂਦਾ ਪਿਆ ਹੈਗਾ। ਇਹ ਦਰਦ ਜਿਹੜੇ ਹੈਗੇ ਆ, ਉਹਦੇ ਆਵਾਜ਼ ਜਿਹੜੀ ਹੈਗੀ ਮਾਂ ਦੀ ਜਦੋਂ ਨਿਕਲੀ ਤੇ ਸਾਰੇ ਪਾਸੇ ਜਿਹੜਾ ਹੈਗਾ ਉਹ ਜਿਹੜਾ ਉਹ ਹੋਰ ਜ਼ਿਆਦਾ ਜਿਹੜਾ ਮਾਹੌਲ ਦੁਖਦਾਈ ਹੋਣਾ ਸ਼ੁਰੂ ਹੋ ਗਿਆ। ਸਿੱਖੀ ਦਾ ਪ੍ਰਚਾਰ ਕਰਨ ਲਈ ਇਹ ਇੱਕ ਸੌ ਪਚਾਨਵੇਂ ਕੰਟਰੀਆਂ ਵਿੱਚ ਜਾ ਜਾ ਰਿਹਾ ਸੀ, ਜਿੱਥੇ ਵਰਲਡ ਟੂਰ ਤੋਂ ਨਿਕਲਿਆ ਸੀ ਕਿ ਇਹ ਸਰਦਾਰ ਏ ਖਾਲਸਾ ਵਰਲਡ ਟੂਰ ਨਾਮ ਦੀ ਇਹਨੇ ਨਾਮ ਦਿੱਤਾ ਸੀ ਕਿ ਮੈਂ ਜਿਹੜਾ ਆਪਣਾ ਸਿੱਖੀ ਦਾ ਪ੍ਰਚਾਰ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਰਨਾ ਹੈ ਤੇ ਆਪਦੇ ਪੰਜਾਬ ਦੇ ਵੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕਰਾਂਗਾ। ਲੇਕਿਨ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਹੈਗਾ ਸੀ। ਇਹ ਨੌਜਵਾਨ ਭਰੀ ਜਵਾਨੀ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਜਿੱਥੇ ਕਿ ਇਹਨੂੰ ਪਿਆਰ ਕਰਨ ਵੇਲੇ ਫੈਨ ਜਿਹੜੇ ਹੈਗੇ ਸੀ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਹੈਗੀ ਆ ਵੱਡਾ ਜਿਹੜਾ ਹੈਗਾ ਆ ਉਹ ਹੁਣ ਦੁੱਖ ਜਿਹੜਾ ਹੈਗਾ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਿ ਉੱਥੇ ਨਾਲ ਦੇ ਨਾਲ ਮਾਂ ਦੀ ਦਰਦਾਂ ਤੁਹਾਨੂੰ ਦਿਖਾਉਂਦੇ ਪਏਗੇ, ਮਾਂ ਦੀ ਵੀਡੀਓ ਦਿਖਾਉਂਦੇ ਪਏਗੇ, ਜਿਹਨੂੰ ਦੇਖ ਕੇ ਤੁਹਾਡੇ ਵੀ ਜਿਹੜਾ ਹੈਗਾ ਰੋਂਗਟੇ ਖੜੇ ਹੋ ਜਾਣਗੇ ਕਿ ਕਿੰਨਾ ਦਰਦ ਉਸ ਮਾਂ ਦੀ ਆਵਾਜ਼ ਦੇ ਵਿੱਚ ਜਿਹੜਾ ਹੈਗਾ ਛਲਕਦਾ ਨਜ਼ਰ ਆਉਂਦਾ ਪਿਆ। ਸੁਭਾਵਿਕ ਗੱਲ ਹੈ ਕਿ ਜਿਹਦੀ ਮਾਂ ਦਾ ਜਵਾਨ ਪੁੱਤ, ਉਹ ਵੀ ਕਮਾਊ ਪੁੱਤ, ਇਸ ਫਾਨੀ ਸੰਸਾਰ ਤੋਂ ਜਿਹੜਾ ਕਿ ਉਹਦੀ ਲਾਠੀ ਦਾ ਸਹਾਰਾ ਹੈਗਾ ਸੀ, ਉਹ ਚਲ ਗਿਆ ਆ ਤੇ ਹੁਣ ਮਾਂ ਦਾ ਦਰਦ ਤਾਂ ਜਿਹੜਾ ਉਹ ਛਲਕਦਾ ਹੋਣਾ ਨਜ਼ਰ। ਸੋ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਐਨਐਸਏ ਦੇ ਖਿਲਾਫ ਦਾਇਰ ਪਟੀਸ਼ਨ ਦਾ ਮਾਮਲਾ, ਪਟੀਸ਼ਨਾਂ ਦੀ ਸੁਣਵਾਈ ਕਰੇਗੀ ਹਾਈ ਕੋਰਟ ਦੀ ਚੀਫ ਜਸਟਿਸ ਦੀ ਅਗਵਾਈ ਵਾਲੀ ਡਬਲ ਬੈਂਚ ਜਿਹੜੇ ਹੈਗੇ ਆ, ਉੱਥੇ ਹੁਣ ਸੁਣਵਾਈ ਕੀਤੀ ਜਾਏਗੀ। ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਐਨਐਸਏ ਦੇ ਖਿਲਾਫ ਜਿਹੜਾ ਹੈਗਾ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਹੈ। ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਸਿੰਗਲ ਬੈਂਚ ਦੇ ਉੱਤੇ ਸੁਣਵਾਈ ਹੁੰਦੀ ਸੀ, ਲੇਕਿਨ ਹੁਣ ਅੰਮ੍ਰਿਤਪਾਲ ਨੇ ਆਪਣੇ ਅਤੇ ਆਪਣੇ ਸਾਥੀਆਂ ਤੇ ਲੱਗੇ ਐਨਐਸਏ ਤੇ ਹਾਈ ਕੋਰਟ ਨੂੰ ਚੁਣੌਤੀ ਦਿੱਤੀ ਹੈ। ਤੇ ਚੰਡੀਗੜ੍ਹ ਦੇ ਵਕੀਲਾਂ ਦੀ ਲਗਾਤਾਰ ਜਿਹੜੀ ਹੜਤਾਲ ਚੱਲਦੀ ਪਈ ਗਈ ਆ, ਉਹਦੇ ਤੇ ਇਸ ਕਰਕੇ ਅਜੇ ਸੁਣਵਾਈ ਤਾਂ ਨਹੀਂ ਹੋ ਸਕੀ, ਲੇਕਿਨ ਜਲਦ ਹੀ ਜਿਹੜੀ ਹੈਗੀ ਅਠਾਈ ਅਗਸਤ ਨੂੰ ਸਾਰੀਆਂ ਪਟੀਸ਼ਨਾਂ ਤੇ ਡਬਲ ਬੈਂਚ ਤੇ ਸੁਣਵਾਈ ਕਰੇਗੀ ਅਤੇ ਜੋ ਵੀ ਮਾਮਲਾ ਹੈਗਾ ਆ ਉਹ ਨਿਕਲ ਕੇ ਸਾਹਮਣੇ ਆਏਗਾ। ਜੋ ਸੁਣਵਾਈ ਹੋਣ ਤੋਂ ਬਾਅਦ ਜੋ ਰਿਜ਼ਲਟ ਆਏਗਾ ਉਹ ਤੁਹਾਡੇ ਸਾਹਮਣੇ ਤਾਂ ਆ ਜਾਣਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦੇ ਪਟੀਸ਼ਨ ਦਾਇਰ ਕੀਤੀ ਹੈ, ਜਿਹਦੇ ਵਿੱਚ ਉਹਨੇ ਆਪਣੇ ਸਾਥੀਆਂ ਅਤੇ ਆਪਣੇ ਉੱਤੇ ਲੱਗੇ ਜਿਹੜੇ ਹੈਗੇ ਆ ਐਨਐਸਏ ਦੇ ਖਿਲਾਫ ਜਿਹੜੀ ਹੈਗੀ ਉਹ ਪਟੀਸ਼ਨ ਦਾਇਰ ਕੀਤੀ ਗਈ ਆ। ਅੰਮ੍ਰਿਤਪਾਲ ਸਿੰਘ ਪਿਛਲੇ ਸਾਲ ਡੇਢ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਬੰਦ ਹੈਗੇ ਨੇ। ਤੁਹਾਨੂੰ ਦੱਸ ਦਈਏ ਐਨਐਸਏ ਦੇ ਤਹਿਤ ਉਹਨਾਂ ਦੇ ਅਤੇ ਉਹਨਾਂ ਦੇ ਸਾਥੀਆਂ ਉੱਤੇ ਜਿਹੜਾ ਹੈਗਾ ਆ ਉਹ ਮਾਮਲਾ ਦਰਜ ਕੀਤਾ ਗਿਆ ਹੈਗਾ। ਲਗਾਤਾਰ ਉਹ ਪੁਲਿਸ ਦੀ ਨਿਗਰਾਨੀ ਦੇ ਵਿੱਚ ਹੈਗੇ ਆ ਤੇ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ ਜਿਹੜੀਆਂ ਸੋ ਲੋਕ ਹੈਗੇ ਨੇ ਉਹ ਇਸ ਦੇ ਸਮਰਥਕ ਦੇ ਵਿੱਚ ਆਂਦੇ ਆਏ ਸੀ। ਔਰ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਉਹ ਮੈਂਬਰ ਪਾਰਲੀਮੈਂਟ ਵੀ ਬਣਾਇਆ ਗਿਆ। ਪਿਛਲੇ ਦਿਨੀ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸਹੁੰ ਵੀ ਚੁੱਕੀ ਗਈ ਹੈਗੀ ਹੈ ਗੁਪਤ ਤਰੀਕੇ ਦੇ ਤਹਿਤ, ਲੇਕਿਨ ਕਿਤੇ ਨਾ ਕਿਤੇ ਹੁਣ ਫੇਰ ਮਾਮਲਾ ਭਖਦਾ ਨਜ਼ਰ ਆਉਂਦਾ ਪਿਆ ਗਾ ਅੰਮ੍ਰਿਤਪਾਲ ਵੱਲੋਂ ਅਤੇ ਉਸਦੇ ਸਾਥੀਆਂ ਵੱਲੋਂ, ਜਿਹੜੇ ਕਿ ਪੱਪਲਪ੍ਰੀਤ ਸਿੰਘ ਗਿਆ, ਪ੍ਰਧਾਨ ਮੰਤਰੀ ਬਾਜੇਕੇ ਗਏ, ਇੱਕ ਹੋਰ ਵੀ ਕਾਫੀ ਸਾਥੀ ਸਾਥੀ ਜਿਨ੍ਹਾਂ ਜਿਨ੍ਹਾਂ ਉੱਤੇ ਐਨ ਐਸ ਏ ਲਗਾਇਆ ਗਿਆ ਹੈਗਾ ਆ, ਉਹਦਾ ਉਹਦੀ ਸੁਣਵਾਈ ਇਹਦੀ ਜਿਹੜੀ ਹੈਗੀ ਆ ਉਹਦੇ ਖਿਲਾਫ ਜਿਹੜੀ ਹੈਗੀ ਆ ਇਹ ਹੁਣ ਅੰਮ੍ਰਿਤਪਾਲ ਸਿੰਘ ਹੁੰਦੇ ਵਾਲੇ ਸਾਰੇ ਉਹ ਪਹੁੰਚ ਚੁੱਕੇ ਨੇ ਹਾਈ ਕੋਰਟ ਦੇ ਵਿੱਚ ਕਿ ਆਉਣ ਵਾਲੀ ਅਠਾਈ ਅਗਸਤ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਡਬਲ ਬੈਂਚ ਤੇ ਜਿਹੜੀ ਹੈਗੀ ਆ ਸੁਣਵਾਈ ਕੀਤੀ ਜਾਵੇਗੀ। ਸੋ ਇੱਕ ਵਾਰੀ ਫੇਰ ਬੀਬਾ ਹਰਸਿਮਰਤ ਕੌਰ ਬਾਦਲ, ਬਠਿੰਡਾ ਦੇ ਐਮਪੀ, ਪਾਣੀਆਂ ਦੇ ਮੁੱਦੇ ਦੇ ਉੱਤੇ ਸੰਸਦ ਦੇ ਵਿੱਚ ਗੂੰਜੇ ਨੇ ਉਹਨਾਂ ਦੇ ਬੋਲ ਔਰ ਬਹੁਤ ਹੀ ਜ਼ਬਰਦਸਤ ਸਪੀਚ ਜਿਹੜੀ ਨਿਕਲ ਕੇ ਸਾਹਮਣੇ ਆਈ, ਜਿਹਨੂੰ ਦੇਖ ਕੇ ਤੁਹਾਡਾ ਵੀ ਦਿਲ ਜਿਹੜਾ ਹੈਗਾ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦੁਆਵਾਂ ਦੇਣ ਲੱਗ ਪਵੇਗਾ, ਕਿਉਂਕਿ ਚਾਰ ਸੂਬਿਆਂ ਨੂੰ ਪੰਜਾਬ 'ਚ ਜੋ ਪਾਣੀ ਜਾਂਦਾ ਪਿਆ ਹੈਗਾ ਆ ਉਹਨਾਂ ਨੂੰ ਉਹਨਾਂ ਦੀ ਸਾਨੂੰ ਜਲਦ ਰਿਐਲਿਟੀ ਦਿੱਤੀ ਜਾਵੇ ਜਾਂ ਫਿਰ ਉਹਨਾਂ ਦਾ ਪਾਣੀ ਜਿਹੜਾ ਹੈਗਾ ਆ ਉਹ ਰੋਕਿਆ ਜਾਵੇ। ਇਹ ਕਹਿਣਾ ਹੈਗਾ ਸੀ ਬੀਬਾ ਹਰਸਿਮਰਤ ਕੌਰ ਬਾਦਲ ਦਾ। ਉਹਨਾਂ ਵੱਲੋਂ ਸੰਸਦ ਦੇ ਵਿੱਚ ਸ਼ੇਰਨੀ ਵਾਂਗ ਗੂੰਜ ਕੇ ਇੰਨੀ ਗੱਲ ਆਖੀ ਗਈ ਹੈਗੀ ਹੈ ਕਿ ਜਦੋਂ ਦੇਸ਼ ਦਾ ਪਾਣੀ ਘਟਦਾ ਹੈ ਕਿ ਤੁਸੀਂ ਸਾਡੇ ਰਾਜ ਤੋਂ ਜਿਹੜਾ ਹੈਗਾ ਪਾਣੀ ਲੈਂਦੇ ਹੋ, ਦੂਜੇ ਸੂਬਿਆਂ ਦੇ ਪਾਣੀ ਸਾਨੂੰ ਸਾਡੇ ਕੋਲੋਂ ਲੈ ਲੈਂਦੇ ਹੈਗੇ ਹੋ, ਕਿ ਜਦੋਂ ਦੂਜੇ ਰਾਜਾਂ ਦੇ ਵਿੱਚ ਪਾਣੀ ਵੱਧ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਤੁਸੀਂ ਪਾਣੀ ਛੱਡ ਦਿੰਦੇ ਹੋ ਤਾਂ ਕਿ ਪੰਜਾਬ ਦੇ ਜਿਹੜੇ ਪਿੰਡ ਹੈਗੇ ਆ ਉਹ ਉਸ ਪਾਣੀ ਦੀ ਚਪੇਟ ਦੇ ਵਿੱਚ ਆ ਜਾਣ। ਤੁਸੀਂ ਸਾਡੇ ਨਾਲ ਮਤਰਈ ਮਾਂ ਵਰਗਾ ਸਮਰਥਕ ਲਗਾਤਾਰ ਕਰਦੇ ਆਏ ਹੋ ਕਿ ਕੀ ਅਸੀਂ ਤੁਹਾਡੇ ਦੇਸ਼ ਦੇ ਰਾਜ ਦੇ ਜਿਹੜੇ ਹੈਗੇ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਕਿਉਂ ਤੁਸੀਂ ਪੰਜਾਬੀਆਂ ਨਾਲ ਹਮੇਸ਼ਾ ਵਿਤਕਰਾ ਕਰਦੇ ਹੋ, ਦੁਸ਼ਮਣੀ ਕੱਢਦੇ ਹੈਗੇ ਹੋ? ਕਿਉਂ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਰਦੇ ਹੋ? ਜੇ ਤੁਹਾਡੀ ਚਾਰੇ ਪਾਸੇ ਕੋਈ ਗੱਲ ਨਹੀਂ ਬਣਦੀ ਤਾਂ ਫਿਰ ਤੁਸੀਂ ਪਾਣੀ ਦੀ ਕਮੀ ਨੂੰ ਦੂਰ ਕਰਨ ਲਈ ਐਸ ਵਾਈ ਐਲ ਦਾ ਜਿਹੜਾ ਹੈਗਾ ਮੁੱਦਾ ਲੈ ਕੇ ਸ਼ੁਰੂ ਕਰ ਦਿੰਦੇ ਹੋ ਕਿ ਐਸ ਵਾਈ ਐਲ ਬਣਾਈ ਜਾਵੇ। ਲੇਕਿਨ ਸਾਨੂੰ ਇਸ ਗੱਲ ਦੱਸੋ, ਜਦੋਂ ਦੂਜੀ ਸਟੇਟਾਂ ਸਾਨੂੰ ਸਾਨੂੰ ਕੋਈ ਵੀ ਚੀਜ਼ ਦੇਣ ਲੱਗੇ ਸਾਡੇ ਕੋਲ ਪੈਸੇ ਪੈਸੇ ਲੈਂਦੀਆਂ ਹੈ, ਤੇ ਜਦੋਂ ਸਾਡੀ ਸਟੇਟ ਦਾ ਪਾਣੀ ਦੂਜੇ ਰਾਜਾਂ ਦੇ ਵਿੱਚ ਜਾਂਦਾ ਹੈ ਤਾਂ ਫਿਰ ਸਾਨੂੰ ਪੈਸੇ ਕਿਉਂ ਨਹੀਂ ਦਿੱਤੇ ਜਾਂਦੇ, ਕਿਉਂ ਨਹੀਂ ਸਾਨੂੰ ਰਿਐਲਿਟੀ ਜਿਹੜੀ ਹੈਗੀ ਉਹ ਦਿੱਤੀ ਜਾਂਦੀ? ਇਹ ਕਹਿਣਾ ਹੈਗਾ ਸੀ ਬੀਬਾ ਹਰਸਿਮਰਤ ਕੌਰ ਬਾਦਲ ਦਾ। ਉਹਦੇ ਬੋਲ ਜਿਹੜੇ ਹੈਗੇ ਸੀ ਪੂਰੀ ਸੰਸਦ ਮੈਂਬਰ ਦੇ ਵਿੱਚ ਗੂੰਜਦੇ ਪਏ ਸੀ ਔਰ ਪੰਜਾਬੀਆਂ ਲਈ ਇੱਕ ਮਾਣ ਵਾਲੀ ਗੱਲ ਵੀ ਹੈਗੀ, ਇੱਕ ਵੱਡਾ ਜਿਹੜਾ ਮੁੱਦਾ ਜਿਹੜਾ ਹੈਗਾ ਆ ਉਹ ਬੀਬਾ ਹਰਸਿਮਰਤ ਕੌਰ ਵੱਲੋਂ ਜਿਹੜਾ ਸੰਸਦ ਦੇ ਵਿੱਚ ਉਹ ਉਠਾਇਆ ਗਿਆ ਗਾ।
और फिर मैं नेचुरल कलैमिटीज की बात करूं तो फ्लड रिलीफ आपने राज्यों को दिया, बहुत अच्छी बात। जैसे मेरे सहयोगी ने मेरे से पहले बोला कि ये जो पानी आता है हिमाचल को आपने दिया पैकेज, तो हिमाचल का पानी पंजाब में आके पंजाब को जब डुबो देता है और तबाही मचाता है तो पंजाब को आप क्यों भूल जाते हैं? जब पानी डैम में भर जाता है तो आप डैम खोल देते हैं और हमारा पंजाब डुबा देते हैं। जब घग्गर रिवर का लेवल ऊपर हो जाता है तो चुप चुपीते साथ के राज्यों को बचाने के लिए बंद तोड़ देते हैं और हमारे गांव को डुबा देते हैं।
तो जब बाढ़ आती है तो उनको आपने दिया पैकेज, मैं उसका आपको आभार प्रकट करती हूं, लेकिन हमारे राज्य के साथ क्या दुश्मनी है? क्या पंजाब के जनता, पंजाब के लोग, पंजाब के किसान, पंजाब का इंफ्रास्ट्रक्चर सरकार को मैटर नहीं करता? और हैरानी की बात सर, जब बाढ़ आती है तो पंजाब सफर करे, जब पानी की कमी हो जाती है तो फिर कांग्रेस हो, आम आदमी हो, भाजपा हो, सारे इकट्ठे होकर षड्यंत्र खेले कि एस वाई एल की नहर बनाइए ताकि पंजाब का पानी दूसरे राज्य को जाइए। तो जब पानी कम होता है तब तो हमारा पानी चुराना चाहते हैं, जब पानी उनमें ज्यादा हो जाता है तो पंजाब को फ्लड कर देते हैं। और सर आपको मैं यह भी बताना चाहती हूं, तकरीबन सत्तर साल पहले इस सरकार ने, कांग्रेस सरकार ने रिपेरियन प्रिंसिपल्स के खिलाफ हमारा पानी राजस्थान को दे दिया और कहते थे एक साल में उस पानी का कॉस्ट क्या होगा आपको डिसाइड करके मिले। सत्तर साल से आज तक डिसीजन नहीं हुए। तो जो पानी हमारा दूसरे राज्य को रिपेरियन प्रिंसिपल के अगेंस्ट जा रहा है, या उसको बंद किया जाए या हमें उसका पैसा दिया जाए।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and astrology and horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.